ਜ਼ਿਲ੍ਹਾ ਪਠਾਨਕੋਟ ਦੇ ਨਲੂਆ ਬ੍ਰਿਜ ਤੇ ਖੜੇ ਆ, ਜਿੱਥੇ ਕਿਸਾਨਾਂ ਵੱਲੋਂ ਜਿਹੜਾ ਇੱਥੇ ਧਰਨਾ ਲਗਾਇਆ ਗਿਆ। ਕਿਸਾਨਾਂ ਦਾ ਕਹਿਣਾ ਹੈ ਕਿ ਇੱਥੇ ਪ੍ਰਸ਼ਾਸਨ ਵੱਲੋਂ ਜਿਹੜਾ ਆਪਣੇ ਨਹਿਰ ਦੀ ਸਫਾਈ ਕਰਵਾਈ ਜਾ ਰਹੀ ਹੈ, ਉਹਦੇ ਸਬੰਧ ਦੇ ਵਿੱਚ ਜਿਹੜਾ ਪਾਣੀ ਨਹਿਰਾਂ ਦਾ ਬੰਦ ਕਰ ਦਿੱਤਾ ਗਿਆ, ਜਿਹਦੇ ਕਰਕੇ 17 ਤੋਂ 18 ਪਿੰਡ ਦੀਆਂ ਜਿਹੜੇ ਕਹਿੰਦੇ ਆ ਪਾਣੀ ਦੇ ਜਿਹੜੇ ਨਾਲੇ ਆ, ਉਹ ਬੰਦ ਕਰ ਦਿੱਤੇ ਗਏ ਆ। ਨਹਿਰੀ ਪਾਣੀ ਦਾ ਜਿਹੜਾ ਲੋਕਾਂ ਨੂੰ ਸੁਵਿਧਾ ਮਿਲਦੀ ਸੀ, ਉਹ ਬੰਦ ਹੋ ਗਈ ਹੈ, ਜਿਹਦੇ ਕਾਰਨ ਉਹਨਾਂ ਦੇ ਝੋਨੇ ਜਿਹੜੇ ਨਾ ਸੁੱਕ ਗਏ ਨਾ, ਜਿਹਨਾਂ ਕਰਕੇ ਕਿਸਾਨਾਂ ਵੱਲੋਂ ਅੱਜ ਸਰਕਾਰ ਦੇ ਖਿਲਾਫ ਪ੍ਰਦਰਸ਼ਨ ਕੀਤਾ ਗਿਆ। ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਇੱਕ ਵਾਰੀ ਤਸਵੀਰਾਂ ਜ਼ਰੂਰ ਦਿਖਾ ਦਿਆਂ ਦੁਕਾਨ ਵੀ ਨਹਿਰ ਦੇ ਵਿੱਚ ਜਿਹੜੇ ਟਰਾਲੇ ਖੜੇ ਨੇ, ਇੱਥੇ ਜਿਹੜੀ ਮਾਈਨਿੰਗ ਹੋ ਰਹੀ ਹੈ, ਇਹ ਪਤਾ ਨਹੀਂ ਲੀਗਲ ਹੈ ਕਿ ਅਨਲੀਗਲ ਹੈ, ਪਰ ਲੋਕਾਂ ਦਾ ਕਹਿਣਾ ਹੈ ਵੀ ਜਿਹੜੀ ਮਾਈਨਿੰਗ ਇੱਥੇ ਕੀਤੀ ਜਾ ਰਹੀ ਹੈ ਸਰਕਾਰ ਵੱਲੋਂ, ਉੱਥੇ ਨਹਿਰ ਦੀ ਸਫਾਈ ਦੇ ਨਾਂ ਤੋਂ ਕੀਤੀ ਜਾ ਰਹੀ ਹੈ, ਪਰ ਜਿਹੜੀ ਇੱਥੇ ਮਿੱਟੀ ਤੇ ਗੰਦ ਦੇ ਢੇਰ ਲੱਗੇ ਹੋਏ ਨੇ, ਉਹ ਉਹਨਾਂ ਨੂੰ ਚੁੱਕਣ ਦੀ ਬਜਾਏ ਇੱਥੋਂ ਬਜਰਾ ਤੇ ਰੇਤਾ ਜਿਹੜਾ ਬਾਹਰ ਕੱਢਿਆ ਜਾ ਰਿਹਾ। ਹੁਣ ਲੋਕਾਂ ਵੱਲੋਂ ਜਿਹੜਾ ਵਾ, ਲੋਕਾਂ ਵੱਲੋਂ ਪਹਿਲੇ ਵੀ ਇਸ ਚੀਜ਼ ਨੂੰ ਲੈ ਕੇ ਧਰਨਾ ਲਗਾਇਆ ਗਿਆ ਸੀ, ਪਰ ਸਰਕਾਰ ਦੀਆਂ ਅੱਖਾਂ ਨਹੀਂ ਖੁੱਲੀਆਂ। ਹੁਣ ਲੋਕਾਂ ਦਾ ਕਹਿਣਾ ਹੈ ਕਿ ਜਿੰਨੀ ਦੇਰ ਤੱਕ ਸਰਕਾਰ ਉਹਨਾਂ ਦੀ ਮੰਗ ਜਿਹੜੀ ਆ ਨਹੀਂ ਮੰਨੇਗੀ, ਉਹਨਾਂ ਵੱਲੋਂ ਜੇ ਰੋਡ ਵੀ ਜਾਮ ਕਰਨਾ ਪਿਆ ਜਾਂ ਮਰਨ ਵਰਤ ਵੀ ਰੱਖਣਾ ਪਿਆ ਤੇ ਉਹਨਾਂ ਵੱਲੋਂ ਰੱਖਿਆ ਜਾਏਗਾ। ਆਓ ਕਿਸਾਨਾਂ ਨਾਲ ਗੱਲਬਾਤ ਕਰਦੇ ਹਾਂ ਤੇ ਜਾਣਦੇ ਹਾਂ ਪੂਰਾ ਮਸਲਾ।
ਹਲਕਾ ਡੀਸੀ ਮੁਰਦਾਬਾਦ! ਹਲਕਾ ਵਿਧਾਇਕ ਮੁਰਦਾਬਾਦ! ਹਲਕਾ ਇੰਚਾਰਜ ਮੁਰਦਾਬਾਦ! ਹਲਕਾ ਮੰਤਰੀ ਮੁਰਦਾਬਾਦ! ਮਾਈਨਿੰਗ ਮਾਫੀਆ ਮੁਰਦਾਬਾਦ! ਮਾਈਨਿੰਗ ਮਾਫੀਆ ਮੁਰਦਾਬਾਦ! ਵਿਭੂਤੀ ਸ਼ਰਮਾ ਮੁਰਦਾਬਾਦ! ਮੰਤਰੀ ਕਟਾਰੂਚੱਕ ਮੁਰਦਾਬਾਦ! ਅਸ਼ਵਨੀ ਸ਼ਰਮਾ ਮੁਰਦਾਬਾਦ! ਅਸ਼ਵਨੀ ਸ਼ਰਮਾ ਮੁਰਦਾਬਾਦ! ਵਿਭੂਤੀ ਸ਼ਰਮਾ ਮੁਰਦਾਬਾਦ! ਕਟਾਰੂਚੱਕ ਮੁਰਦਾਬਾਦ! ਹਲਕਾ ਡੀਸੀ ਮੁਰਦਾਬਾਦ! ਮਾਈਨਿੰਗ ਮਾਫੀਆ ਮੁਰਦਾਬਾਦ! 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 ਮੁਰਦਾਬਾਦ!
ਜੀ, ਪਿੰਡ ਦਸੋਪੁਰ ਦਾ ਰਹਿਣ ਵਾਲਾ ਜੀ। ਸਾਡੇ ਮਸਲਾ ਇਹ ਹੈ ਵੀ ਸਾਡੇ ਝੋਨਾ ਝਾਨਾ ਲਾਇਆ ਸੀ, ਅੱਜ 15-20 ਦਿਨ ਹੋ ਗਏ ਆ, 15-20 ਦਿਨ ਹੀ ਹੋ ਗਏ, ਨਹਿਰ ਸੁੱਕੀ ਆ, ਸਾਡੇ ਪਾਣੀ ਨਹੀਂ ਜਾ ਰਿਹਾ। ਸਾਡੇ ਝੋਨੇ ਸੁੱਕਣ ਦੀ ਕਗਾਰ ਤੇ, ਅਸੀਂ ਵਾਹਣ ਦੇ ਕਗਾਰ ਤੇ ਪੁੱਜ ਗਏ ਝੋਨੇ ਜੀ। ਅਸੀਂ ਵਾਹਣ ਨੂੰ ਫਿਰਨ ਡਏ, ਝੋਨਾ ਵਾਹ ਦਈਏ। 5-5 ਹਜ਼ਾਰ ਰੁਪਈਆ ਅਸੀਂ ਕਿੱਲੇ ਦੀ ਲਵਾਈ ਦਿੱਤੀ ਆ ਬਈਆਂ ਨੂੰ, ਕੋਈ 20-20 ਹਜ਼ਾਰ ਸਾਡਾ ਕਿੱਲੇ ਦਾ ਖਰਚਾ ਚੜ੍ਹ ਗਿਆ ਆ। ਤੇ ਅਸੀਂ ਸਾਰੇ ਜ਼ਿਮੀਂਦਾਰ ਜਿਹੜੇ 2-2, 3-3 ਕਿੱਲੇ ਵਾਲੇ ਦੇ ਹੈਗੇ ਆ, ਸਾਡਾ ਅਸਲੀ ਰੁਜ਼ਗਾਰ ਵੀ ਇਹੋ ਹੀ ਹੈ, ਬੱਚੇ ਅਸੀਂ ਇਹਦੇ ਨਾਲ ਹੀ ਪਾਲਣੇ ਨੇ। ਪਰ ਹੁਣ ਇਹਨਾਂ ਨੇ ਆ ਕੇ ਜਦੋਂ ਝੋਨਾ ਲੱਗ ਗਿਆ ਤੇ ਇਹਨਾਂ ਨੇ ਨਹਿਰ ਬੰਦ ਕਰ ਦਿੱਤੀ ਆ, ਜਿਹੜਾ ਕਿ ਕੋਈ ਪਰਪਸ ਨਹੀਂ ਬੰਦ ਕਰਨ ਦਾ ਇਹਨੂੰ। ਦੂਜੀ ਗੱਲ ਇਹ ਹੈ ਵੀ ਜੇ ਹੁਣ ਕਹਿੰਦੇ ਆ ਵੀ ਹੁਣ ਹਲਕੇ ਦਾ ਵਿਧਾਇਕ ਆ ਅਸ਼ਵਨੀ ਸ਼ਰਮਾ ਜੀ, ਉਹਨੂੰ ਵੀ ਪਤਾ, ਮੌਕੇ ਹਲਕਾ ਇੰਚਾਰਜ ਆ ਸਰਕਾਰ ਦੇ ਵਿਭੂਤੀ ਸ਼ਰਮਾ ਜੀ, ਉਹਨਾਂ ਨੂੰ ਵੀ ਪਤਾ, ਸਾਡੇ ਜ਼ਿਲ੍ਹੇ ਦੇ ਮੰਤਰੀ ਨੇ ਜੀ ਏਡੇ ਵੱਡੇ ਲਾਲ ਚੰਦ ਕਟਾਰੂਚੱਕ ਜੀ, ਉਹਨੂੰ ਵੀ ਪਤਾ। ਉਹਨਾਂ ਦਾ ਪੁੱਛੇ ਬਗੈਰ ਥੋੜ੍ਹੀ ਕੰਮ ਹੋ ਰਿਹਾ ਇੱਥੇ, ਜਾਂ ਡੀਸੀ ਸਾਹਿਬ ਨੂੰ ਨਹੀਂ ਪਤਾ, ਜਾਂ ਮਾਈਨਿੰਗ ਅਫਸਰ ਨੂੰ ਨਹੀਂ ਪਤਾ। ਇਹ ਸਾਰੇ ਉਹਨਾਂ ਦੇ 17-18 ਪਿੰਡ ਸਾਡੇ ਨਾਲ ਸਾਰੇ ਮਰਨ ਦੀ ਕਗਾਰ ਤੇ ਪੁੱਜ ਗਏ ਨੇ। ਅਸੀਂ ਮੰਗ ਕਰਦੇ ਹਾਂ ਵੀ ਸਾਨੂੰ ਪਾਣੀ ਦਿੱਤਾ ਜਾਵੇ, ਅਸੀਂ ਆਪਣੇ ਟੱਬਰ ਪਾਲ ਸਕੀਏ। ਇੱਥੇ ਮਰਨ ਵਰਤ ਤੇ ਬੈਠਾਂਗੇ ਜੀ, ਜ਼ਿਮੀਂਦਾਰਾਂ ਕੀ ਕਰਾਂਗੇ ਫਿਰ? ਟੱਬਰ ਥੋੜ੍ਹੀ ਆਪਣਾ ਭੁੱਖਾ ਮਾਰਨਾ ਸੀ। ਅਸੀਂ ਆਪਣਾ ਤੇਲ ਪਾਵਾਂਗੇ, ਇੱਥੇ ਮਰਾਂਗੇ, ਪਰ ਸਰਕਾਰ ਦਾ ਨਾਂ ਲੈ ਕੇ। ਭਗਵੰਤ ਮਾਨ ਨੇ ਕਿਹਾ ਹੈ, ਭਗਵੰਤ ਮਾਨ ਨੇ ਕਿਹਾ ਕਿ ਮੈਂ ਘਰ ਘਰ ਪਾਣੀ ਪਹੁੰਚਾ ਤਾ, ਟੇਲਿਆਂ ਤੇ ਪਾਣੀ ਚਾੜ੍ਹਤਾ ਆ। ਸਾਡਾ ਤਾਂ ਪੱਧਰਾ ਏਰੀਆ ਆ, ਸਾਡਾ ਲੱਗਦਾ ਪਾਣੀ ਬੰਦ ਕਰ ਦਿੱਤਾ, ਦੱਸੋ ਮੈਨੂੰ ਕਿੱਥੇ? ਇਹਦੇ 5 ਕਰੋੜ ਰੁਪਈਆ ਸਾਡੇ ਨਹਿਰਾਂ ਵਾਲੇ, ਨਹਿਰਾਂ ਆਇਆ, ਸਾਡੇ ਨਾਲਿਆਂ ਵਾਸਤੇ ਆਇਆ ਸੀਗਾ, ਉਹ ਉਦੋਂ ਪਤਾ ਲੱਗਾ ਕਿੱਥੇ ਗਿਆ ਆ, ਦੱਸਿਆ ਨਹੀਂ ਕਿਸੇ ਨੇ। ਜੇ ਕਿਸੇ ਨੂੰ ਪੁੱਛੋ ਤੇ ਵਾਪਸ ਚੱਲ ਗਿਆ ਆ।
ਹੁਣ ਅਸੀਂ ਕਿੱਥੇ ਜਾਈਏ, ਦੱਸੋ ਨਾ ਸਾਨੂੰ। ਹੁਣ ਅਸੀਂ ਆਪਣੇ ਟੱਬਰ ਵੀ ਪਾਲਣਾ, ਨਿਆਣਿਆਂ ਦੀ ਫੀਸਾਂ ਦੇਣੀਆਂ ਨਾ, ਗਾਂਹ ਨਿਆਣੇ ਪੜ੍ਹਨ ਦੇ ਨਾ, ਕਿੱਥੋਂ ਦੇਣੀਆਂ ਨਾ? ਅਸੀਂ ਤਾਂ ਦੁਖੀ ਬੜੇ, ਅਸੀਂ ਤਾਂ ਮਰਨ ਦੀ ਕਗਾਰ ਤੇ ਹਾਂ। ਸਾਡੀ ਮੰਗ ਹੈ ਵੀ ਸਾਨੂੰ ਪਾਣੀ ਦਿੱਤਾ ਜਾਵੇ। ਸਾਡਾ ਇਹਨਾਂ ਨਾਲ ਕੋਈ ਲੈਣਾ ਦੇਣਾ, ਸਾਡੇ ਬਾਰੇ ਪਤਾ ਨਹੀਂ ਅੱਗੇ ਕੋਈ ਮਾਈਨਿੰਗ ਕਰਨ ਦਾ ਕਾਨੂੰਨੀ ਆ, ਗੈਰ ਕਾਨੂੰਨੀ ਆ, ਸਾਨੂੰ ਨਹੀਂ ਪਤਾ ਇਹਦੇ ਬਾਰੇ। ਜੋ ਕਾਨੂੰਨੀ ਤੌਰ ਤੇ ਪੁੱਟ ਰਹੇ ਨੇ ਜਾਂ ਗੈਰ ਕਾਨੂੰਨੀ ਤੌਰ ਤੇ ਪੁੱਟ ਰਹੇ ਨੇ, ਸਾਡੀ ਲੜਾਈ ਪ੍ਰਸ਼ਾਸਨ ਨਾਲ ਆ, ਨਾ ਕਿ ਇਹਨਾਂ ਨਾਲ ਜਿਹੜੇ ਠੇਕੇਦਾਰ ਨੇ ਇੱਥੇ। ਧੰਨਵਾਦ ਜੀ।
ਮੇਰਾ ਨਾਮ ਅਭਿਸ਼ੇਕ ਮਨਹਾਸ ਹੈ, ਮੈਂ ਧੀਰੇ ਪਿੰਡ ਦਾ ਰਿਹਾਇਸ਼ੀ ਹਾਂ ਤੇ ਸਾਡਾ ਅੱਜ ਜੀ ਇੱਥੇ ਧਰਨੇ ਲਾਉਣ ਦਾ ਮਕਸਦ ਹੈਗਾ ਜੀ, ਸਾਡੀ ਜ਼ਮੀਨਾਂ ਨੂੰ ਪਾਣੀ ਨਹੀਂ ਲੱਗ ਰਿਹਾ, ਸਾਡੇ ਝੋਨੇ ਸੁੱਕ ਗਏ ਨੇ, ਸਾਡੇ ਲੱਗੇ ਬਾਗ ਬੇਕਾਰ ਗਏ ਨੇ ਇਸ ਵਾਰੀ, ਸਾਡੀ ਫਸਲਾਂ ਪੂਰੀਆਂ ਬਰਬਾਦ ਗਈਆਂ ਬਾਗਾਂ ਦੀਆਂ, ਸਾਡੇ ਬਾਗ ਦੇ ਬਾਗ ਸੁੱਕ ਗਏ ਨੇ। ਇਸ ਵੇਲੇ ਸਾਡੇ ਜ਼ਿਆਦਾ ਨਹੀਂ ਤੇ ਇੱਥੇ ਕੋਈ 16-17 ਪਿੰਡ ਨੇ ਜਿਹਦੇ ਵਿੱਚ ਕੋਈ ਪਾਣੀ ਦੀ ਸੁਵਿਧਾ ਇਸ ਵੇਲੇ ਨਹੀਂ ਹੈਗੀ ਹੈ।
ਕਮੀ ਆ ਰਹੀ ਹੈ?
ਸਰ, ਅੱਜ ਤੋਂ ਡੇਢ ਦੋ ਮਹੀਨਾ ਪਹਿਲੇ ਇੱਥੇ ਜੀ ਇਹਨਾਂ ਨੇ ਕਿਹਾ ਸੀ ਕਿ ਨਹਿਰ ਦੀ ਸਫਾਈ ਵਾਸਤੇ ਮਸ਼ੀਨਾਂ ਲਾਈਆਂ।
ਕਿਹਾ ਸੀ ਤੁਹਾਨੂੰ?
ਜੀ, ਸਰਕਾਰ ਵਾਲਿਆਂ ਨੇ, ਮਹਿਕਮੇ ਵਾਲਿਆਂ ਨੇ। ਮਹਿਕਮੇ ਵਾਲੇ ਕਹਿੰਦੇ ਜੀ ਉਹਦੇ ਵਾਸਤੇ, ਸਫਾਈ ਵਾਸਤੇ ਮਸ਼ੀਨਾਂ ਲੱਗੀਆਂ। ਸਫਾਈ ਬਿਲਕੁਲ ਨਹੀਂ ਹੋਈ। ਸੈਂਟਰ 'ਚ ਮਿੱਟੀ ਦਾ ਢੇਰ ਹਲੇ ਤੱਕ ਇੱਦਾਂ ਇੱਦਾਂ ਨਹਿਰ 'ਚ ਲੱਗੇ ਦਾ। ਸਾਈਡਾਂ ਤੋਂ ਜਿਹੜਾ ਕ੍ਰੈਸ਼ਰਾਂ ਤੇ ਸਮਾਨ, ਮਾਈਨਿੰਗ ਦਾ ਸਮਾਨ ਜਿਹੜਾ ਚੰਗਾ ਆ, ਚੰਗਾ ਉਹ ਲੈ ਗਏ ਨੇ, ਬਾਕੀ ਸਾਰੀ ਸਾਰੀ ਮਿੱਟੀ ਇੱਦਾਂ ਐਜ਼ it is ਵਿੱਚ ਲੱਗੀ ਹੈ। ਆਮ ਜਨਤਾ ਨੂੰ ਬੇਵਕੂਫ ਬਣਾਇਆ ਜਾ ਰਿਹਾ ਕਿ ਤੁਹਾਡੇ ਲਈ ਅਸੀਂ ਨਹਿਰ ਸਾਫ਼ ਕਰ ਰਹੇ ਹਾਂ। ਜੇ ਕਰਨੇ ਆ, ਪਿੰਡਾਂ ਦੇ ਨਾਲੇ ਸਾਫ਼ ਕਰਵਾਓ ਜਿੱਥੇ ਲੋੜ ਹੈਗੀ ਆ, ਜਿੱਥੋਂ ਜਗ੍ਹਾ ਜਗ੍ਹਾ ਪਾਣੀ ਪੁੱਜਣਾ, ਉਹਦੀ ਕੋਈ ਸੁਣਵਾਈ ਨਹੀਂ ਹੈਗੀ ਇਸ ਤੱਕ। ਅੱਵਲ ਕੀ ਲੋਕੀ ਜਿਹੜੇ ਆਪਣੇ ਪੱਲੋਂ ਪੈਸੇ ਖਰਚ ਕੇ ਨਾਲੇ ਸਫਾਈ ਕਰਾਉਂਦੇ ਆ, ਉਹ ਵੀ ਆ ਕੇ ਜੀ ਇਹ ਆ ਕੇ ਰੋਕ ਦਿੰਦੇ ਆ ਜੀ, ਤੁਸੀਂ ਸਫਾਈ ਕਿਉਂ ਕਰਵਾਉਂਦੇ ਹੋ?
ਲਿਆਂਦੀ?
ਜੀ, ਸਾਰਿਆਂ ਦੇ ਧਿਆਨ 'ਚ ਗੱਲਾਂ। ਅੱਜ ਤੋਂ ਮਹੀਨਾ ਪਹਿਲੇ ਵੀ ਇੱਥੇ ਧਰਨਾ ਲੱਗਿਆ ਸੀ, ਉਦੋਂ ਸਾਰਿਆਂ ਦੇ ਧਿਆਨ 'ਚ ਗੱਲਾਂ ਹੈਗੀਆਂ। ਕੋਈ ਇਦਾਂ ਦਾ ਪ੍ਰਸ਼ਾਸਨ ਦਾ ਬੰਦਾ ਨਹੀਂ ਜਿਹਨੂੰ ਨਾ ਪਤਾ ਹੋਏ, ਸਾਰਿਆਂ ਦੇ ਧਿਆਨ 'ਚ ਗੱਲਾਂ।
ਪ੍ਰਸ਼ਾਸਨ ਤੋਂ ਭਾਜੀ?
ਪ੍ਰਸ਼ਾਸਨ ਤੋਂ ਮੰਗ ਸਾਨੂੰ ਕੁਝ ਨਹੀਂ ਚਾਹੀਦਾ, ਜੋ ਮਰਜ਼ੀ ਕਰਨ, ਸਾਡੇ ਭਾਵੇਂ ਨਹਿਰ ਪੁੱਟ ਕੇ ਆਪਣੇ ਘਰ ਲੈ ਜਾਣ, ਸਾਨੂੰ ਪਾਣੀ ਚਾਹੀਦਾ ਬਸ ਸਾਡੀ ਫਸਲਾਂ ਲਈ। ਸਾਡੀ ਫਸਲਾਂ ਸੁੱਕ ਗਈਆਂ, ਸਾਡੀ ਫਸਲਾਂ ਲਈ ਸਾਨੂੰ ਪਾਣੀ ਚਾਹੀਦਾ, ਸਾਡੀ ਹੋਰ ਕੋਈ ਮੰਗ ਨਹੀਂ ਹੈ ਜੀ। ਸਾਡੀ ਇਹ ਜਿਹੜੇ 16-17 ਪਿੰਡ ਹੈ, ਸਾਰਿਆਂ ਨੂੰ ਨਹਿਰੀ ਪਾਣੀ ਲੱਗਦਾ, ਸਾਰਿਆਂ ਨੂੰ ਨਹਿਰੀ ਪਾਣੀ ਲੱਗਦਾ। ਤੇ ਜੇ ਨਹਿਰ 'ਚ ਪਾਣੀ ਨਹੀਂ ਹੋਏਗਾ, ਹੁਣ ਬਰਸਾਤਾਂ ਨਾਲ ਤੇ ਝੋਨਾ ਨਹੀਂ ਹੋਣਾ ਜੀ। ਸਾਡੇ ਏਰੀਏ 'ਚ ਇੱਕ ਕਹਿੰਦੇ ਨੇ, ਜਿੱਦਾਂ ਕਹਿੰਦੇ ਕੰਢੀ ਏਰੀਆ ਜਿਸ ਹਿਸਾਬ ਦਾ ਉਹ ਏਰੀਆ, ਜੇ ਨਹਿਰੀ ਪਾਣੀ ਨਹੀਂ ਲੱਗੇਗਾ, ਬਰਸਾਤਾਂ ਨਾਲ ਕਿੱਥੋਂ ਤੁਸੀਂ ਕਰ ਲੋਗੇ?
ਨਹਿਰ ਦਾ ਪਾਣੀ ਲੱਗਦਾ?
ਜੀ, 17-18 ਪਿੰਡ ਨਾ ਆਪਣੇ, ਪਿੰਡ ਦੇ ਨਾਂ ਤੱਕ ਗਿਣਾ ਦਿਆਂਗੇ।
ਦੇਖੋ, ਸਾਡੇ ਸੀਐਮ ਸਾਹਿਬ ਸਰਦਾਰ ਭਗਵੰਤ ਸਿੰਘ ਜੀ ਮਾਨ ਜਿਹੜੇ ਦਿਨ ਰਾਤ ਕਿਸਾਨਾਂ ਵਾਸਤੇ ਹੀ ਕੰਮ ਕਰ ਰਹੇ ਨੇ, ਔਰ ਇਹ ਜਿਹੜਾ ਨਹਿਰੀ ਪਾਣੀ ਹੈ, ਇਹ ਪਹਿਲੀ ਵਾਰ ਹੋਇਆ ਕਿ ਪੰਜਾਬ ਦੇ ਇਤਿਹਾਸ ਦੇ ਵਿੱਚ ਕਿ 21-22% ਲੋਕਾਂ ਨੂੰ ਨਹਿਰੀ ਪਾਣੀ ਮਿਲਦਾ ਸੀਗਾ, ਜਿਹੜਾ ਅੱਜ 70% ਤੱਕ ਪਾਣੀ ਜਿਹੜਾ ਹੈ ਕਿਸਾਨਾਂ ਨੂੰ ਮਿਲ ਰਿਹਾ। ਔਰ ਕਿਸਾਨ ਇਸ ਗੱਲ ਤੋਂ ਬਹੁਤ ਖੁਸ਼ ਹੈ ਕਿ ਸਾਨੂੰ ਨਹਿਰੀ ਪਾਣੀ ਜਿਹੜਾ ਉਹ ਮਿਲ ਰਿਹਾ। ਲੇਕਿਨ ਇੱਥੇ ਕੁਝ ਲੋਕਾਂ ਦੀ ਮਿਲੀ ਭਗਤ ਦੇ ਕਾਰਨ, ਕੁਝ ਠੇਕੇਦਾਰ ਔਰ ਆਪਣੇ ਅਫਸਰਾਂ ਦੀ, ਕਿਉਂਕਿ ਕੁਝ ਅਫਸਰ ਐਸੇ ਨੇ ਜਿਹੜੇ ਪਿਛਲੀਆਂ ਪਾਰਟੀਆਂ ਨਾਲ ਮਿਲੇ ਨੇ ਜਾਂ ਪਿਛਲੀਆਂ ਸਰਕਾਰਾਂ ਦੇ ਵਿੱਚ ਇੱਥੇ ਰਹਿ ਚੁੱਕੇ ਨੇ, ਇਸ ਕਰਕੇ ਉਹ ਚਾਹੁੰਦੇ ਨੇ ਕਿ ਸਾਡੀ ਸਰਕਾਰ ਨੂੰ ਬਦਨਾਮ ਕੀਤਾ ਜਾਏ।
ਲੇਕਿਨ ਐਸਾ ਕੰਮ ਜਿਹੜਾ ਅਸੀਂ ਨਹੀਂ ਹੋਣ ਦੇਣਾ। ਇਹ ਮੈਂ ਇਹਨਾਂ ਨੂੰ, ਡੀਸੀ ਸਾਹਿਬ ਨੂੰ ਮਿਲ ਕੇ ਮੈਂ ਉਹਨਾਂ ਕੋਲੋਂ ਮੰਗਾਂਗਾ ਵੀ ਕਿਹੜੀ ਕਾਪੀ ਹੈ ਇੱਥੇ ਜਿਹੜੀ ਆਪਾਂ ਇਹ ਜਿਹੜੇ ਡੀਸਿਲਟਿੰਗ ਕਰਾ ਰਹੇ ਹੋ, ਇਹ ਤੁਸੀਂ ਉੱਥੇ ਸਾਹਮਣੇ ਨਜ਼ਰ ਮਾਰੋ, ਕੂੜੇ ਦੇ ਢੇਰ ਲੱਗੇ ਦੇ ਨੇ। ਇਹ ਸਾਰੇ ਟਰੱਕਾਂ 'ਚ ਹੁਣ ਤੁਸੀਂ, ਤੁਹਾਡੇ ਕੋਲ ਵੀਡੀਓ ਹੈ, ਤੁਸੀਂ ਇਹ ਚੈੱਕ ਕਰ ਲਿਓ, ਕਿਸੇ ਟਰੱਕ ਦੇ ਵਿੱਚ ਕੋਈ ਕੂੜਾ ਨਹੀਂ ਹੈਗਾ। ਹਰ ਟਰੱਕ ਦੇ ਵਿੱਚ ਮਟੀਰੀਅਲ ਪਿਆ ਇਹਦਾ ਮਾਈਨਿੰਗ ਦਾ। ਔਰ ਇਹ ਜਿਹੜਾ ਆ, ਇਹ ਵਿਕਦਾ ਰਿਹਾ ਬਾਹਰ ਜਾ ਕੇ। ਇਹ ਮੇਰੇ ਖਿਆਲ 'ਚ 50-50 ਹਜ਼ਾਰ ਦਾ ਟਰੱਕ ਹੈ ਜਿਹੜਾ ਇਹ ਸਰਕਾਰ ਜਾਂ ਇਹ ਜਿਹੜੇ ਇਹਨਾਂ ਦੇ ਅਫਸਰ ਉਫਸਰ ਨੇ, ਇਹ ਮਿਲੀ ਭਗਤ ਦੇ ਨਾਲ ਕੋਈ 10-20 ਹਜ਼ਾਰ ਦਾ ਵੇਚਦੇ ਹੋਣੇ। ਅੱਗੇ ਠੇਕੇਦਾਰ ਔਰ ਆਪਸ 'ਚ ਮਿਲ ਕੇ ਕਰੋੜਾਂ ਰੁਪਈਏ ਕਮਾ ਰਹੇ ਆ। ਲੇਕਿਨ ਇਹ ਸਰਕਾਰ ਨੂੰ ਇਸ ਗੱਲ ਦਾ ਨਹੀਂ ਪਤਾ। ਔਰ ਮੈਂ ਡੀਸੀ ਸਾਹਿਬ ਨਾਲ ਗੱਲ ਕੀਤੀ ਹੈ, ਉਸ ਤੋਂ ਬਾਅਦ ਆਪਾਂ ਜਿਹੜਾ ਹੈ ਨਾ, ਇਹ ਸਾਰੀ ਇਹਨਾਂ ਕੋਲ ਟੈਂਡਰ ਦੀ ਕਾਪੀ ਵੀ ਲਵਾਂਗੇ ਔਰ ਚੈੱਕ ਕਰਾਂਗੇ ਵੀ ਇਹ ਕਿਸ ਤਰੀਕੇ ਦਾ ਟੈਂਡਰ ਹੋਇਆ ਦਾ, ਡੀਸਿਲਟਿੰਗ ਦਾ ਹੋਇਆ ਦਾ ਜਾਂ ਇਹ ਕਿਹਨਾਂ ਦਾ ਸਮਾਨ ਕੱਢਣ ਦਾ ਹੋਇਆ ਦਾ ਇੱਥੋਂ ਮਾਈਨਿੰਗ ਦਾ। ਸੋ ਡੀਸੀ ਸਾਹਿਬ ਨਾਲ ਗੱਲ ਹੋਈ, ਉਹਨਾਂ ਨੇ ਮੌਕੇ ਤੇ ਡਿਊਟੀ ਲਾਤੀ ਹੈ, ਡੀਐਸਪੀ ਸਾਹਿਬ ਵੀ ਆ ਗਏ ਨੇ, ਸਾਰੇ ਆ ਗਏ ਨੇ। ਔਰ ਇਹ ਗੱਡੀਆਂ ਜਿਹੜੀਆਂ ਹੁਣ ਅਸੀਂ ਬਾਹਰ ਕਢਾਉਣ ਲੱਗੇ ਹਾਂ ਔਰ ਇਹ ਇੱਥੋਂ ਇਹ ਬੰਦ, ਮਾਈਨਿੰਗ ਜਿਹੜੀ ਆ ਉਹ ਬੰਦ ਕਰ ਦਿੱਤੀ ਜਾਏਗੀ, ਪਾਣੀ ਜਿਹੜਾ ਨਹਿਰ ਦਾ ਉਹ ਛੱਡ ਦਿੱਤਾ ਜਾਏਗਾ। ਨਹੀਂ, ਦੇਖੋ, ਫਿਲਹਾਲ ਤੇ ਹੁਣ ਜੋ ਇਸ ਵੇਲੇ ਸਾਰੇ ਕਿਸਾਨਾਂ ਦੀ ਇਹੀ ਡਿਮਾਂਡ ਹੈ ਕਿ ਸਾਡਾ ਜਿਹੜਾ ਝੋਨਾ ਉਹ ਸੁੱਕ ਰਿਹਾ, ਇਸ ਕਰਕੇ ਪਾਣੀ ਜਿਹੜਾ ਸਾਨੂੰ ਚਾਹੀਦਾ, ਆਪਾਂ ਪਾਣੀ ਚਲਵਾ ਦੇਣਾ ਹੈ। ਡੀਸੀ ਸਾਹਿਬ ਨੇ ਵੀ ਕਹਿ ਤਾ ਪਾਣੀ ਛੱਡਣ ਲੱਗੇ ਹੋਣੇ, ਪਾਣੀ ਛੱਡ ਦਿੱਤਾ ਜਾਏਗਾ। ਲੋਕਾਂ ਨੂੰ ਜਿਹੜੀ ਇਹਨਾਂ ਦੀ ਡਿਮਾਂਡ ਹੈ ਔਰ ਸੱਚਾਈ ਹੈ ਕਿ ਝੋਨਾ ਜਿਹੜਾ ਹੈ ਉਹ ਖਰਾਬ ਹੋਏਗਾ ਇਹਨਾਂ ਦਾ, ਇਸ ਕਰਕੇ ਜਿੰਨੀ ਦੇਰ ਤੱਕ ਇਹ ਚਾਹੀਦਾ ਉਹ ਇਹਨਾਂ ਨੂੰ ਮਿਲੇਗਾ। ਉਸ ਤੋਂ ਬਾਅਦ ਅਗਰ ਇਹਨਾਂ ਦਾ ਅਸੀਂ ਦੇਖਾਂਗੇ ਕਿਹੜਾ ਟੈਂਡਰ ਹੋਇਆ, ਜੇ ਅਗਰ ਕੋਈ ਗਲਤ ਤਰੀਕੇ ਦੇ ਨਾਲ ਇਹ ਕੰਮ ਕਰ ਰਹੇ ਨੇ ਤੇ ਇਹਨਾਂ ਦੇ ਖਿਲਾਫ ਜਿਹੜਾ ਹੈ, ਚਾਹੇ ਉਹ ਅਫਸਰ ਹੈ ਕੋਈ, ਉਹਦੇ ਖਿਲਾਫ ਵੀ ਐਕਸ਼ਨ ਹੋਏਗਾ, ਚਾਹੇ ਉਹ ਠੇਕੇਦਾਰ ਹੈ, ਉਹਦੇ ਖਿਲਾਫ ਵੀ ਐਕਸ਼ਨ ਹੋਏਗਾ।